ਸ਼੍ਰੀ ਕਾਲਤਕ ਸਾਹਿਬ ਵੱਲੋਂ ਲਗਾਈ ਗਈ ਤਨਖਾਹ ਪੂਰੀ ਕਰਨ ਤੋਂ ਬਾਅਦ ਅਤੇ ਸੇਵਾ ਨਿਭਾਉਣ ਤੋਂ ਬਾਅਦ ਧਾਰਮਿਕ ਸਜ਼ਾ ਪੂਰੀ ਕਰਨ ਤੋਂ ਬਾਅਦ ਸੁਖਬੀਰ ਬਾਦਲ ਸਿਆਸਤ ਦੇ ਵਿੱਚ ਸਰਗਰਮ ਹੋ ਗਏ ਨੇ ਬੀਤੇ ਦਿਨੀ ਅਮਰਿਤਪਾਲ ਵੱਲੋਂ ਅਤੇ ਸਰਜੀਤ ਸਿੰਘ ਖਾਲਸਾ ਦੇ ਵੱਲੋਂ ਨਵੇਂ ਅਕਾਲੀ ਦਲ ਦੀ ਬਣਾਉਣ ਦਾ ਐਲਾਨ ਕੀਤਾ ਗਿਆ ਹੈ ਨਵੇਂ ਪਾਰਟੀ ਦਾ ਨਾਮ ਦਾ ਐਲਾਨ ਕੀਤਾ ਗਿਆ ਹੈ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਉਸ ਤੋਂ ਬਾਅਦ ਹੀ ਅੱਜ ਸ਼੍ਰੀ ਮੁਕਸਰ ਸਾਹਿਬ ਵਿਕੇ ਸੁਖਬੀਰ ਬਾਦਲ ਐਕਟਿਵ ਰੋਲ ਦੇ ਵਿੱਚ ਦਿਖਾਈ ਦਿੱਤੇ ਨੇ ਉਹਨਾਂ ਨੇ ਸਰਜੀ ਸਿੰਘ ਖਾਲਸਾ ਅਤੇ ਅਮਰਿਤਪਾਲ ਦੇ ਉੱਪਰ ਨਿਸ਼ਾਨੇ ਵੀ ਸਾਦੇ ਨੇ ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਜੋ ਅਕਾਲੀ ਦਲ ਹੈ ਉਸ ਨੂੰ ਕੋਈ ਤੋੜ ਨਹੀਂ ਸਕਦਾ ਉਸ ਨੂੰ ਕੋਈ ਖਤਮ ਨਹੀਂ ਕਰ ਸਕਦਾ ਨਾ ਹੀ ਅਕਾਲੀ ਦਲ ਕਦੇ ਖਤਮ ਹੋਏਗਾ ਵਰਕਰਾਂ ਦੇ ਵਿੱਚ ਉਹਨਾਂ ਨੇ ਜਾਣਫੁੱਕਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਕਿਹਾ ਹੈ ਕਿ ਇਕੱਲਾ ਸੁਖਬੀਰ ਬਾਦਲ ਅਕਾਲੀ ਦਲ ਨੂੰ ਨਹੀਂ ਚਲਾ ਸਕਦਾ ਤੇ ਨਾ ਹੀ ਅਕਾਲੀ ਦਲ ਨੂੰ ਅੱਗੇ ਵਧਾ ਸਕਦਾ ਵਰਕਰ ਹੀ ਅਕਾਲੀ ਦਲ ਦੀ ਜਾਨ ਨੇ ਮੇਲਾ ਮੱਗੀ ਦੇਵੇ ਮੌਕੇ ਜੋ ਸਿਆਸੀ ਕਾਨਫਰੰਸ ਹੋਣੀ ਹੈ ਇਸ ਸਬੰਧੀ ਸ਼੍ਰੀ ਮੁਖਸਰ ਸਾਹਿਬ ਵਿਕੇ ਸੁਖਬੀਰ ਬਾਦਲ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਅਗਲੀ ਰਣਨੀਤੀ ਤਿਆਰ ਕੀਤੀ ਗਈ ਹੈ ਉਹਨਾਂ ਨੇ ਇਹ ਕਿਹਾ ਹੈ ਕਿ ਜਿੰਨੇ ਵੀ ਵਰਕਰ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਦੇ ਵਿੱਚ ਆਉਣ ਉਹ ਦਿਲੋਂ ਆਉਣ ਕੋਈ ਮਨ ਮਾਰ ਕੇ ਇਸ ਸਿਆਸੀ ਕਾਨਫਰੰਸ ਦੇ ਵਿੱਚ ਨਾ ਆਵੇ ਹਾਲਾਂਕਿ ਸਰਬਜੀਤ ਸਿੰਘ ਖਾਲਸਾ ਤੇ ਅਮਰਿਤਪਾਲ ਦੇ ਉੱਪਰ ਕਾਫੀ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਏ ਨੇ ਸੁਖਬੀਰ ਬਾਦਲ ਅਕਾਲੀ ਦਲ ਨੂੰ ਹੀ ਕਮਜ਼ੋਰ ਕਰਨਾ ਹੋਰ ਕੁਝ ਨਹੀਂ ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ ਜਦੋਂ ਸੈਂਟਰ ਅਕਾਲੀ ਦਲ ਉਦੋਂ ਤੱਕ ਤਾਂ ਉਹ ਜਿਹੜੇ ਬਾਗੀ ਤੇ ਹੁਣ ਪਾਰਟੀ ਬਣਾਉਣ ਲੱਗੇ ਉਹ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀਆਂ ਨਹੀਂ ਜਦੋਂ ਟੁੱਟ ਗਏ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ ਹਫਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ ਹੁਣ ਵੀ ਦੇਖ ਲਓ ਜਦੋਂ ਖਾਲੀ ਦਲ ਨੇ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਬਾਈਕਾਟ ਕਰਤਾ ਉਹ ਵੀ ਨਹੀਂ ਲੜੇ ਜੇ ਆਪਾਂ ਲੜਦੇ ਆ ਉਹ ਵੀ ਆਣਾ ਸੀ ਉਹਨਾਂ ਨੇ ਕਿਉਂ ਲੀਡਰ ਇੱਕ ਦਿਨ ਚ ਨਹੀਂ ਬਣਦਾ ਅੱਗ ਚ ਨਿਕਲ ਕੇ ਮਸਾ ਬਣਦਾ ਹੁਣ ਆਪਾਂ ਪਿੰਡ ਦੇ ਸਰਪੰਚ ਬਣਦੇ ਆ ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ ਇੱਕ ਇੱਕ ਪਿੰਡ ਦਾ ਸਰਪੰਚ ਕੋਈ 15-15 ਸਾਲ ਰਹਿੰਦੇ ਸੀ ਜਿਹੜੇ ਕੰਮ ਕਰਦੇ ਸੀ ਲੋਕੀ ਜੁੜੇ ਸੀ ਜਿੰਨਾ ਤੱਕ ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਆ ਪ੍ਰਾਏ ਕੌਣ ਹੈ ਕਿਹੜਾ ਕਿਹਦਾ ਕੀ ਨਿਸ਼ਾਨਾ ਹੈ ਆਪਣਾ ਪੰਜਾਬ ਬਹੁਤ ਪੁੱਛੇ ਹੋ ਜਾਊਗਾ ਅੱਜ ਗੈਂਗਸਟਰ ਜਿਹੜਾ ਕੀ ਕਰਦਾ ਉਹਨੂੰ ਟੈਲੀਫੋਨ ਕਰ ਲੈਂਦੇ ਪੈਸੇ ਲਈ ਜਾਂਦੇ ਐ ਇੱਥੇ ਥਾਣਿਆਂ 'ਚ ਬੰਬ ਸਿੱਟਣੇ ਲੱਗੇ ਹੋਏ ਸਾਰਾ ਸ਼ਹਿਰ ਹੋ ਗਿਆ ਕੋਈ ਪੁੱਛਣ ਵਾਲਾ ਹੀ ਨਹੀਂ ਪਰ ਕਹਿਣਗੇ ਬਾਦਲ ਸਾਹਿਬ ਦੇ ਖਿਲਾਫ ਬਾਦਲ ਸਾਹਿਬ ਦੇ ਖਿਲਾਫ ਬੋਲੋ ਜੀ ਬੋਲੋ ਹੁਣ ਜਿਹੜਾ ਅੱਜ ਉਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ ਯਾਨ ਖਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਉਹ ਲੀ ਗਏ ਬੁੱਲੀ ਗਏ ਬੁੱਲੀ ਗਏ ਸਿਆਸਤ ਖੇਡੀ ਗਏ ਲੋਕੀ ਖੇਡੀ ਗਏ ਖੇਡੀ ਗਏ ਮੈਂ ਤਾਂ ਫਾਸਲਾ ਕਰ ਲਿਆ ਸੀ ਮੈਂ ਕਿ ਸਾਰਾ ਕੁਝ ਹੀ ਆਪਣੀ ਝੋਲੀ ਪਾਉਂਦਾ ਸਾਨ ਮੈਂ ਦਹਿਰੀ ਨਹੀਂ ਸੀ ਤੇ ਪਰ ਮੈਂ ਮੰਨ ਸੀ ਮੈਂ ਕਿਹਾ ਆ ਖਤਮ ਤਾਂ ਹੋਊਗਾ ਜੇ ਕਿਉਂਕਿ ਆਪਣੇ ਵਾਸਤੇ ਸ਼੍ਰੀ ਕਾਲ ਤਕ ਸਾਹਿਬ ਸੁਪਰੀਮ ਅਥਾਰਟੀ ਹੈ ਅਕਾਲੀ ਦਲੀ ਹੈ ਜਿਹੜਾ ਸਿਰ ਝਕਾਉਂਦਾ ਤੁਸੀਂ ਐਂ ਕਰੋ ਆ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਏ ਆ ਉਹਨਾਂ ਨੂੰ ਕੁਝ ਕੋ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਆ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤੇ ਜੱਜ਼ਰ ਬਣਾ ਲਏ ਕੀ ਉਹ ਮੰਨਦੇ ਕਾਂਗਰਸੀ ਦੇਖ ਲਓ ਰਾਜਾ ਮੁਰੇ ਨੇ ਕੀ ਬੋਲਿਆ ਸੀ ਜੱਜ਼ਦਾਰਾਂ ਦੇ ਖਿਲਾਫ ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਹੈ ਤੇ ਉਹ ਆਪਣੀ ਪਾਰਟੀ ਦੇ ਕਾਲੀਦਾ ਤੇ ਸਿਰਚ ਕੌਂਦੀ ਹੈ ਜੋ ਵੀ ਹੋ ਤਾਈਓ ਦੇਖੋ ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ ਜੇ ਆਪਾਂ ਉਹ ਅਥਾਰਟੀ ਦੀ ਉਹ ਪੋਜੀਸ਼ਨ ਨਹੀਂ ਮੇਨਟੇਨ ਕਰਾਂਗੇ ਉਦੋਂ ਤੱਕ ਉਹ ਪੋਜੀਸ਼ਨ ਨਹੀਂ ਬੰਨੀ ਇਸ ਕਸਕੇ ਮੈਂ ਤੁਹਾਨੂੰ ਸਰਣ ਬੇਨਤੀ ਕਰਨਾ ਆ ਜਿਹੜੀ ਕਾਨਫਰੰਸ ਹੈ ਹੁਣ ਜੰਗ ਸ਼ੁਰੂ ਹੋ ਗਈ ਹੈ ਕੱਲਾ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ ਪੰਜਾਬ ਵੀ ਬਚਾ ਸਕਦਾ ਤੁਸੀਂ ਬਚਾ ਸਕਦੇ ਹੋ ਵਰਕਰ ਬਚਾ ਸਕਦੇ ਆ ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ ਆਪਣੀ ਕੌਮ ਨੂੰ ਬਚਾਉਣਾ ਹੈ ਆਪਣਾ ਘਰ ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ ਕਿੱਥੇ ਜਾਵਾਂਗੇ ਉਹ ਤਾਂ ਬਾਹਰਲੇ ਮੁਲਕ ਵੀ ਹੁਣ ਰੋਕਣ ਲੱਗੇ ਕੈਨੇਡਾ ਵਾਲੇ ਰੋਕਣ ਲੱਗੇ ਸਾਰੇ ਰੋਕਣ ਲੱਗੇ ਜੇ ਇੱਥੇ ਪੰਜਾਬ ਫੱਟਖੀ ਲਿਆਉਣੀ ਹੈ ਤਾਂ ਕਾਲੀ ਦਲੀ ਕਿ ਲਿਆਸੇ ਦਾ ਕੋਈ ਨਹੀਂ ਲਿਆਸੇ ਦਾ ਜਿੰਨੇ ਸਾਲ ਤੁਸੀਂ ਖਰਾਬ ਕਰਨਿਆ ਕਰ ਲੋ ਮੈਨੂੰ ਤਾਂ ਡਰ ਆਇਆ ਕਿਤੇ ਹੋਰ ਨਾ ਕੋਈ ਆ ਜੇ ਝੂਠ ਬੋਲਣ ਵਾਲਾ इमोशनल ਕਰਕੇ इमोशनल ਕਰਕੇ ਉਹਨਾਂ ਦੇਖ ਲੋ ਅਜਰਾ ਫਰੀਦਕੋਟ ਦਾ ਬਣਿਆ ਐ ਐਮਪੀ ਬਣਿਆ ਇਤੇ ਲੱਭਿਆ ਉਹਦੇ ਪਾਸ ਇਤੇ ਦੁੱਖ ਸੁੱਖ ਖਾਇ ਕਿ ਲੜਾਈ ਲੜੀ ਨਾ ਉਹ ਸੋਚਦੇ ਐ ਅਸੀਂ ਸਿਆਸਤ ਇੱਕ ਦੁਕਾਨ ਐ ਸਾਡੇ ਵਾਸਤੇ ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ 16 16 ਸਾਲ ਮਾਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲਾ ਕੱਟੀਆਂ ਇੱਥੇ 1 ਸਾਲ ਚ ਚੀਕਾ ਨਿਕਲੀਆਂ ਭਈ ਤਾਂ ਆਪਾਂ ਪੇਸ਼ਾਨੀਏ ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ ਤੇ 2 ਸਾਲ ਰਹਿ ਗਏ 2 ਸਾਲ ਤੁਸੀਂ ਮਨ ਬਣਾ ਲਓ ਨਾ ਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਆਪਣਾ ਕੋਈ ਕਰ ਨਹੀਂ ਸਕਦਾ ਮੈਂ ਤਾਂ ਦੇਖਿਆ ਹੁਣ ਸਤ ਪੰਚ ਇਲੈਕਸ਼ਨ ਤੁਸੀਂ ਮਨ ਬਣਾ ਲਿਆ ਜਿੰਨਾ ਤੇ ਤੁਸੀਂ ਜਿੱਤ ਗਏ ਤੇ ਇਸ ਕਰਕੇ ਮਾਗੀ ਤੇ ਮੇਲੇ ਤੇ ਆਪਾਂ ਜੋ ਕੱਟਣਾ ਜੇ ਉਹਣਾ ਤਾਂ ਦਿਨੋਂ ਆਵੇ ਆਪਾਂ ਕੋਈ ਫਾਰਮੈਲਟੀ ਨਹੀਂ ਕਰਨੀ ਕਿਉਂ ਜੀ ਮਨ ਬਣਾ ਕੇ ਆਇਓ ਕਿ ਕਿ ਅਸੀਂ ਬਹਿਣਾ ਉੱਥੇ ਕੋਈ ਹੋਣ ਇੱਥੇ ਜਿਹੜੇ ਇੱਥੇ ਬੋਣ ਐਵੇਂ ਆਪਾਂ ਬਸਾ ਭਰ-ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਆਪਾਂ 19 ਵਰਕਰ ਲੈ ਕੇ ਆਓ ਜਿਹੜੇ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ ਉਹਦੇ ਬਾਅਦ ਭਾਵੇਂ ਇਸ਼ਨਾਨ ਜਾਂ ਕਿਤੇ ਪਤਾ ਟਿਕਣ ਜਾਣਾ ਕਿਤੇ ਪਰ ਸਿੱਧਾ ਕਾਨਫਰੰਸ ਆਪਾਂ ਕਿਉਂ ਫਾਰਮੈਟ ਨਹੀਂ ਕਰ ਰਹੇ ਕਿਦੇ ਵਾਸਤੇ ਫਾਰਮੈਟ ਹੀ ਕੋਈ ਨਹੀਂ ਕਰਦਾ ਉਹ ਫੌਜੀ ਲੈ ਕੇ ਆਓ ਜਿਹੜੇ ਪੀੜੀਆਂ ਤੋਂ ਜਿਹਨੂੰ ਪਤਾ ਕਾਲੀ ਦਲ ਕੀ ਚੀਜ਼ ਹੈ ਸੋ ਜਿਹੜਾ ਆ ਜਿਹੜੀ ਕਾਨਫਰੰਸ ਹੈ ਦੇਖੋ ਸਭ ਤੋਂ ਵੱਡੀ ਹੋਣੀ ਚਾਹੀਦੀ ਹੈ ਜਦੋਂ ਜਿਹੜੀ ਲੜਾਈ ਜੰਗ ਚੱਲ ਤੇ ਨਾ ਜਦੋਂ ਫੌਜਾਂ ਦੂਜੀਆਂ ਪਾਸੇ ਦੇਖ ਜਾਣ ਕਿ ਆ ਤਾਂ ਬਹੁਤ ਤਗੜੀ ਫੌਜ ਆ ਤੇ ਬੰਦੇ ਭੱਜ ਜਾਂਦੇ ਆ ਆਪਾਂ ਤੋਂ ਐਵੇਂ ਆਵੇ ਕਾਲੀਦੋਨ ਖਤਮਾ ਜੀ ਕਾਲੀਦੋਨ ਖਤਮਾ